ਉਹਦਾ ਧੰਨਵਾਦ। ਕੋਈ ਜੋੜਿਆਂ ਦੀ ਸੇਵਾ ਕਰ ਰਿਹਾ, ਕੋਈ ਬਰਤਨਾਂ ਦੀ ਸੇਵਾ ਕਰਦਾ, ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਲੋਹ ਮਾਤਾ ਦੀ ਸੇਵਾ ਕਰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸੇਵਾ ਕਰਦਾ। ਪੰਡਾਲ ਦੇ ਵਿੱਚ ਆਣ ਕਰਕੇ ਬੈਠੋ। ਮਹਾਂਪੁਰਸ਼ ਸੰਤ ਬਾਬਾ ਭੋਲਾ ਸਿੰਘ ਜੀ, ਜੋ ਕਿ ਸੰਪਰਦਾਇ ਸਰਹਾਲੀ ਸਾਹਿਬ ਦੇ ਮੁੱਖ ਸੇਵਾਦਾਰ ਨੇ, ਉਹ ਵੀ ਸੰਗਤ ਦੇ ਵਿੱਚ ਸੁਸ਼ੋਭਿਤ ਨੇ। ਸੋ ਆਓ ਹੁਣ ਆਪ ਜੀ ਦੇ ਪਾਸ ਇਹ ਢਾਡੀ ਜਥਾ ਭਾਈ ਮਹਾਂਵੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਸ਼ਿਕ ਆਜ਼ਾਦੀ ਹੀਰ ਦੇ ਪਿਆਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਪੰਜਵਾਂ ਗੁਰੂ ਜਿੱਥੇ ਉੱਤੇ ਬਹਿ ਗਿਆ, ਤੇਰਾ ਭਾਣਾ ਮਿੱਠਾ ਲਾ ਕੇ ਮੁੱਖ ਕਹਿ ਗਿਆ, ਤੇਰਾ ਭਾਣਾ ਮਿੱਠਾ ਲਾ ਕੇ ਮੁੱਖ ਕਹਿ ਗਿਆ।
ਤੱਤਾ ਰੇਤਾ ਜ਼ਾਲਮ ਸੀ ਸੀਸ ਢਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਮਤੀ ਦਸ ਯਾਰੇ ਨਾਲੇ ਫੜ ਕਰ।
ਚੁੱਕ ਕੇ ਦਿਆਲਾ ਦੇਗ ਵਿੱਚ ਤਰਦਾ, ਚੁੱਕ ਕੇ ਦਿਆਲਾ ਦੇਗ ਵਿੱਚ ਤਰਦਾ।
ਜਾਈਏ ਬਲਿਹਾਰੇ ਸੱਚੀ ਬਲਕਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਉਹ ਨੌਵਾਂ ਗੁਰੂ ਦਿੱਲੀ ਵਿੱਚ ਸੀਸ ਲਾ ਗਿਆ, ਦੁਖੀ ਪੰਡਤਾਂ ਦਾ ਧਰਮ ਬਚਾ ਗਿਆ, ਦੁਖੀ ਪੰਡਤਾਂ ਦਾ ਧਰਮ ਬਚਾ ਗਿਆ।
ਤਾਨੀ ਉੱਤੇ ਅਜਲੇ ਵਾਰ ਤਲਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਵੱਡੇ ਸਾਹਿਬਜ਼ਾਦੇ ਚਮਕੌਰ ਲੜੇ ਸੀ, ਬਣ ਪਰਵਾਨੇ ਛਾਂ ਉੱਤੇ ਸੜੇ ਸੀ, ਬਣ ਪਰਵਾਨੇ ਛਾਂ ਉੱਤੇ ਸੜੇ ਸੀ।
ਸਾਕੇ ਯਾਦ ਆਉਂਦੇ ਜੀਤ ਤੇ ਜੁਝਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਉਹ ਛੋਟੇ ਸਾਹਿਬਜ਼ਾਦਿਆਂ ਕਮਾਲ ਕਰਤੀ, ਸੂਬੇ ਦੀ ਕਚਹਿਰੀ ਜ਼ਖਮਾਂ ਦੀ ਧਰਤੀ, ਸੂਬੇ ਦੀ ਕਚਹਿਰੀ ਜ਼ਖਮਾਂ ਦੀ ਧਰਤੀ।
ਛੱਡੇ ਸੀ ਜੈਕਾਰੇ ਸਤਿ ਸ੍ਰੀ ਅਕਾਲ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ, ਦੇਸ਼ ਤੋਂ ਸ਼ਹੀਦ ਜ਼ਿੰਦਗੀ ਹੈ ਵਾਰ ਦੇ।
ਵਾਰ ਦੇ।
ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਕੁਝ ਕਹਿਣ ਤੋਂ ਪਹਿਲਾਂ ਆਓ ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਸੰਨ 1581 ਈਸਵੀ ਵਿੱਚ ਦੀਨ ਦੁਨੀਆ ਦੇ ਮਾਲਕ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਉਸੇ ਦਿਨ ਤੋਂ ਹੀ ਉਹਨਾਂ ਦੇ ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਜੀ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਯਾਦ ਰੱਖੋ, ਜਿਹੜੀ ਦਸਤਾਰ ਪਿਤਾ ਦੇ ਜਾਣ ਮਗਰੋਂ ਵੱਡੇ ਪੁੱਤਰ ਦੇ ਸਜਾਈ ਜਾਂਦੀ ਹੈ, ਉਹ ਬਾਬੇ ਪ੍ਰਿਥੀ ਚੰਦ ਵਾਸਤੇ ਆਈ, ਅਤੇ ਜਿਹੜੀ ਦਸਤਾਰ ਗੁਰਤਾ ਗੱਦੀ ਦੀ ਗੁਰੂ ਅਰਜਨ ਦੇਵ ਜੀ ਸਾਹਿਬ ਵਾਸਤੇ ਆਈ, ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ, ਉਹ ਦਸਤਾਰ ਵੀ ਧੱਕੇ ਨਾਲ ਪ੍ਰਿਥੀ ਚੰਦ ਨੇ ਖੋਹ ਲਈ।
ਗੁਰੂ ਸਾਹਿਬ ਜੀ ਨੇ ਗਿਲਾ ਨਹੀਂ ਕੀਤਾ। ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਵਿੱਚ ਆ ਕਰਕੇ ਗੁਰਬਾਣੀ ਦੇ ਫਰਮਾਨ ਰਾਹੀਂ ਬਚਨ ਉਚਾਰੇ, ਕਹਿਣ ਲੱਗੇ, ਰਾਖ ਲਿਓ ਭਾਈ ਮੇਰੇ ਕੋ ਪ੍ਰਭ ਆਗੈ ਅਰਦਾਸ। ਇਹ ਅਰਦਾਸ ਕੀਤੀ, ਪਰ ਫਿਰ ਵੀ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਵਿਰੋਧ ਕਰਦਾ ਰਿਹਾ ਅਤੇ ਪ੍ਰਿਥੀ ਚੰਦ ਦੇ ਮਰ ਜਾਣ ਮਗਰੋਂ ਉਸ ਦਾ ਪੁੱਤਰ ਮਿਹਰਬਾਨ ਵੀ ਗੁਰੂ ਸਾਹਿਬ ਜੀ ਦਾ ਵਿਰੋਧ ਕਰਦਾ ਰਿਹਾ। ਕਹਿੰਦਾ ਕਿ ਚਾਚੇ ਦੀ ਜਗ੍ਹਾ ਤੇ ਮੈਨੂੰ ਗੁਰੂ ਬਣਾ ਦਿੱਤਾ ਜਾਵੇ। ਅਤੇ ਸੰਨ 1604 ਈਸਵੀ ਵਿੱਚ ਜਦ ਗੁਰੂ ਅਰਜਨ ਦੇਵ ਜੀ ਨੇ ਗੁਰਬਾਣੀ ਦਾ ਪ੍ਰਕਾਸ਼ ਕੀਤਾ ਸ੍ਰੀ ਹਰਿਮੰਦਰ ਸਾਹਿਬ ਵਿਖੇ, ਉਹ ਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ ਸਭ ਤੋਂ ਵੱਡਾ ਕਾਰਨ ਬਣ ਗਿਆ। ਕਿਉਂਕਿ ਜਿਸ ਦਿਨ ਬਾਣੀ ਰਚੀ ਜਾ ਰਹੀ ਸੀ, ਉਸੇ ਦਿਨ ਚਾਰ ਲਿਖਾਰੀ ਵੀ ਆਏ, ਜਿਨ੍ਹਾਂ ਦੇ ਨਾਮ ਹਨ ਕਾਹਨਾ, ਛਿੱਜੂ, ਪੀਲੂ, ਸ਼ਾਹ ਹੁਸੈਨ ਨਾਂ ਦੇ। ਇਹਨਾਂ ਨੇ ਆ ਕਰਕੇ ਕਹਿਣਾ ਕੀਤਾ, ਗੁਰੂ ਸਾਹਿਬ ਸਾਡੀ ਬਾਣੀ ਵੀ ਦਰਜ ਕਰੋ, ਅਸੀਂ ਵੀ ਭਗਤ ਹੁੰਨੇ ਆ। ਗੁਰੂ ਸਾਹਿਬ ਕਹਿਣ ਲੱਗੇ, ਜਿਹੜਾ ਆਪਣੇ ਆਪ ਨੂੰ ਭਗਤ ਕਹਾਉਂਦਾ ਹੈ ਉਹ ਕਿੰਨਾ ਕੁ ਭਗਤ ਹੋ ਸਕਦਾ ਹੈ, ਪਰਮਾਤਮਾ ਜਾਣਦਾ ਹੈ, ਇਹ ਰੱਬ ਜਾਣਦਾ ਹੈ। ਗੁਰੂ ਸਾਹਿਬ ਕਹਿਣ ਲੱਗੇ ਸਾਡੀ ਬਾਣੀ ਨਹੀਂ। ਗੁਰਬਾਣੀ ਦਾ ਫਰਮਾਨ ਦੇ ਕਰਕੇ ਸਮਝਾਉਣ ਲੱਗੇ। ਗੁਰੂ ਸਾਹਿਬ ਕਹਿਣ ਲੱਗੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦਰਗਾਹ ਤੋਂ ਬਾਣੀ ਆਈ ਹੈ, ਇਹ ਸਾਡੀ ਬਾਣੀ ਨਹੀਂ। ਅਤੇ ਉਹ ਚਾਰੇ ਲਿਖਾਰੀ ਵਾਪਸ ਆਪਣੇ ਘਰਾਂ ਨੂੰ ਪਰਤ ਗਏ। ਜਿਹੜੇ ਕਾਹਨਾ ਨਾਂ ਦਾ ਲਿਖਾਰੀ ਆਇਆ, ਆਪਣੇ ਪਿੰਡ ਕਲਾਨੌਰ ਨੂੰ ਜਦ ਵਾਪਸ ਜਾ ਰਿਹਾ ਸੀ, ਰਾਸਤੇ ਵਿੱਚ ਜਾਂਦਿਆਂ ਜਾਂਦਿਆਂ ਹੋਇਆਂ ਘੋੜੇ ਤੋਂ ਡਿੱਗ ਕਰਕੇ ਰਕਾਬ ਵਿੱਚ ਪੈਰ ਫਸ ਗਿਆ, ਘੜੀਸ ਘੜੀਸ ਕੇ ਧਰਤੀ ਤੇ ਮੌਤ ਹੋ ਗਈ ਅਤੇ ਉਸਦੇ ਪਰਿਵਾਰ ਨੇ ਉਸ ਦਾ ਕਤਲ ਗੁਰੂ ਅਰਜਨ ਦੇਵ ਜੀ ਦੇ ਨਾਮ ਮੜ੍ਹ ਦਿੱਤਾ। ਕਹਿੰਦੇ ਸਾਡਾ ਕਾਹਨਾ ਮਰਿਆ ਨਹੀਂ, ਇਹਨੂੰ ਅਰਜਨ ਦੇਵ ਨੇ ਮਰਵਾਇਆ ਹੈ। ਅਤੇ ਉਹਨਾਂ ਨੇ ਜਾ ਕਰਕੇ ਜਹਾਂਗੀਰ ਦੇ ਦਰਬਾਰ ਵਿੱਚ ਸ਼ਿਕਾਇਤ ਕਰਨਾ ਕੀਤੀ। ਜਿਸ ਤਰ੍ਹਾਂ ਸਾਰੇ ਵਿਰੋਧੀ ਧਿਰਾਂ ਰਲ ਕੇ ਜਹਾਂਗੀਰ ਦੇ ਦਰਬਾਰ ਵਿੱਚ ਸ਼ਿਕਾਇਤਾਂ ਕਰਦੇ ਹਨ, ਉਸ ਸਮੇਂ ਦਾ ਇਤਿਹਾਸ ਬਾਬਾ ਦੀਪ ਸਿੰਘ ਗੁਰਮਤਿ ਅਕੈਡਮੀ ਦੇ ਜਥੇ ਤੋਂ ਹੈ, ਪ੍ਰੇਮ ਨਾਲ ਸਰਵਣ ਕਰੋ ਜੀ।
ਓ ਗੁਰੂ ਘਰ ਦੇ ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ। ਗੁਰੂ ਘਰ ਦੇ ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ। ਗੁਰੂ ਘਰ ਦੇ ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ। ਗੁਰੂ ਘਰ ਦੇ ਵਿਰੋਧੀਆਂ ਰਲ ਕੇ ਬਾਦਸ਼ਾਹ ਤਾਈਂ ਆਖ ਸੁਣਾਇਆ।
ਬਾਗੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਖਰਚ ਤਿਲਕ ਮੱਥੇ ਲਾਇਆ। ਬਾਗੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਖਰਚ ਤਿਲਕ ਮੱਥੇ ਲਾਇਆ।
ਬਾਗੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਖਰਚ ਤਿਲਕ ਮੱਥੇ ਲਾਇਆ। ਬਾਗੀ ਖੁਸਰੋ ਨੂੰ ਅਰਜਨ ਦੇਵ ਨੇ ਦਿੱਤਾ ਖਰਚ ਤਿਲਕ ਮੱਥੇ ਲਾਇਆ।
ਉਹ ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਬੜੇ ਆਪਣੇ ਵਿਰੋਧ ਭੜਕਾਇਆ। ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਬੜੇ ਆਪਣੇ ਵਿਰੋਧ ਭਟਕਾਇਆ।
ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਬੜਾ ਆਪਣੇ ਵਿਰੁੱਧ ਭੜਕਾਇਆ। ਦਿੱਤੀ ਉਸ ਨੂੰ ਅਸੀਸ ਬਾਦਸ਼ਾਹੀ ਦੀ, ਬੜਾ ਆਪਣੇ ਵਿਰੁੱਧ ਭੜਕਾਇਆ।
ਓਏ ਅੱਗੇ ਇੱਛਿਆ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਭੁਗਤਾਇਆ। ਅੱਗੇ ਇੱਛਿਆ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਭੁਗਤਾਇਆ।
ਅੱਗੇ ਇੱਛਿਆ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਭੁਗਤਾਇਆ। ਅੱਗੇ ਇੱਛਿਆ ਜਿਵੇਂ ਸਰਕਾਰ ਦੀ, ਅਸੀਂ ਆਪਣਾ ਫਰਜ਼ ਭੁਗਤਾਇਆ।
ਓਏ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ, ਸਾਹਿਬ ਨੂੰ, ਸਾਹਿਬ ਨੂੰ। ਇਹਨ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਪਕੜ ਮੰਗਵਾਇਆ। ਇਹਨ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਪਕੜ ਮੰਗਵਾਇਆ।
ਇਹ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਪਕੜ ਮੰਗਵਾਇਆ। ਇੰਨੀ ਸੁਣ ਕੇ ਲਾਹੌਰ ਗੁਰੂ ਸਾਹਿਬ ਨੂੰ ਬਾਦਸ਼ਾਹ ਨੇ ਪਕੜ ਮੰਗਵਾਇਆ।
ਓ ਇੱਕ ਈਰਖਾ ਦੀ ਅੱਗ ਦਿਲ ਮੱਚਦੀ, ਇੱਕ ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੂਤੀਆਂ ਨੇ ਪਾਇਆ। ਇੱਕ ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੂਤੀਆਂ ਨੇ ਪਾਇਆ।
ਇੱਕ ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੁੱਤੀਆਂ ਨੇ ਪਾਇਆ। ਇੱਕ ਈਰਖਾ ਦੀ ਅੱਗ ਦਿਲ ਮੱਚਦੀ, ਉੱਤੇ ਤੇਲ ਦੁੱਤੀਆਂ ਨੇ ਪਾਇਆ।
ਤੁਸੀਂ ਜਾਂ ਇਸਲਾਮ ਕਬੂਲ ਲੋ, ਕਬੂਲ ਲੋ, ਹਾਂ ਕਬੂਲ ਲੋ। ਤੁਸੀਂ ਜਾਂ ਇਸਲਾਮ ਕਬੂਲ ਆ ਕੇ ਕਹਿਰ ਵਿੱਚ ਹੁਕਮ ਸੁਣਾਇਆ, ਤੁਸੀਂ ਜਾਂ ਇਸਲਾਮ ਕਬੂਲ ਲਓ, ਆ ਕੇ ਕਹਿਰ ਵਿੱਚ ਹੁਕਮ ਸੁਣਾਇਆ।
ਤੁਸੀਂ ਜਾਂ ਇਸਲਾਮ ਕਬੂਲ ਲੋ, ਆ ਕੇ ਕਹਿਰ ਵਿੱਚ ਹੁਕਮ ਸੁਣਾਇਆ। ਤੁਸੀਂ ਜਾਂ ਇਸਲਾਮ ਕਬੂਲ ਲੋ, ਆ ਕੇ ਕਹਿਰ ਵਿੱਚ ਹੁਕਮ ਸੁਣਾਇਆ। ਓਏ ਆ ਕੇ ਕਹਿਰ ਵਿੱਚ ਹੁਕਮ ਸੁਣਾਇਆ, ਓਏ ਆ ਕੇ ਕਹਿਰ ਵਿੱਚ ਹੁਕਮ ਸੁਣਾਇਆ। ਓ ਹੋ।
ਅਤੇ ਇਹਨਾਂ ਸਾਰੇ ਵਿਰੋਧੀ ਧਿਰਾਂ ਨੇ ਜਾ ਕਰਕੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਜਹਾਂਗੀਰ ਦੇ ਦਰਬਾਰ ਵਿੱਚ ਸ਼ਿਕਾਇਤਾਂ ਕੀਤੀਆਂ। ਜਹਾਂਗੀਰ ਤਾਂ ਪਹਿਲਾਂ ਹੀ ਤਲਾਸ਼ ਵਿੱਚ ਸੀ, ਕਿਵੇਂ ਨਾ ਕਿਵੇਂ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਗੁਰੂ ਘਰ ਦੀ ਦਿਨੋਂ ਦਿਨ ਵਧਦੀ ਉਪਮਾ ਬਾਰੇ ਪੁੱਛਿਆ ਜਾਵੇ, ਇਹ ਕਾਰਨ ਕੀ ਹੈ, ਕਿਹੜਾ ਐਸਾ ਹੈ ਇਹਨਾਂ ਨੇ ਜੋ ਪ੍ਰਚਾਰ ਕਰ ਰਹੇ ਨੇ ਜਿਹੜੇ ਦਿਨੋਂ ਦਿਨ ਗੁਰੂ ਘਰ ਦੀ ਉਪਮਾ ਵੱਧ ਰਹੀ ਹੈ। ਅਤੇ ਜਦ ਇਹ ਸਾਰਾ ਕੁਝ ਜਹਾਂਗੀਰ ਨੇ ਸੁਣਨ ਦੇ ਲਈ ਆਪਣੇ ਮੁਖੋਂ ਗੁਰੂ ਸਾਹਿਬ ਜੀ ਦੇ ਮੁਖੋਂ ਸੁਣਨ ਦੇ ਲਈ ਗੁਰੂ ਸਾਹਿਬ ਜੀ ਨੂੰ ਸੱਦਿਆ ਅਤੇ ਉਹਨੇ ਕਿਹਾ, ਆਪਣੇ ਅਹਿਲਕਾਰਾਂ ਨੂੰ ਕਿਹਾ, ਜਾਓ ਜਾ ਕਰਕੇ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੂੰ ਲੈ ਕਰਕੇ ਮੇਰੇ ਦਰਬਾਰ ਵਿੱਚ ਪੇਸ਼ ਕਰੋ। ਅਤੇ ਗੁਰੂ ਸਾਹਿਬ ਜੀ ਦੇ ਕੋਲ ਜਹਾਂਗੀਰ ਦੇ ਅਹਿਲਕਾਰ ਪਹੁੰਚੇ, ਬੜੀ ਨਿਮਰਤਾ ਦੇ ਨਾਲ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ। ਕਹਿਣ ਲੱਗੇ, ਗੁਰੂ ਸਾਹਿਬ ਜੀ, ਜਦੋਂ ਕਿਸੇ ਨੂੰ ਕਿਸੇ ਨੇ ਆਪਣੇ ਵੱਲ ਕਰਨਾ ਹੋਵੇ ਨਾ, ਬੜੀਆਂ ਮਿੱਠੀਆਂ ਚਾਲਾਂ ਚੱਲਦਾ, ਬੜੀਆਂ ਮਿੱਠੀਆਂ ਗੱਲਾਂ ਕਰਦਾ। ਕਹਿੰਦਾ, ਗੁਰੂ ਸਾਹਿਬ ਜੀ, ਤੁਹਾਡੇ ਦਰਸ਼ਨਾਂ ਨੂੰ ਜਹਾਂਗੀਰ ਦਾ ਆਪਣੇ ਦਰਬਾਰ ਵਿੱਚ ਲੋਚ ਰਿਹਾ ਏ, ਆਪ ਜੀ ਕਰੋ ਕਿਰਪਾ, ਜਹਾਂਗੀਰ ਦੇ ਦਰਬਾਰ ਵਿੱਚ ਜਾ ਕਰਕੇ ਦਰਸ਼ਨ ਦਿਓ। ਗੁਰੂ ਸਾਹਿਬ ਜੀ ਨੇ ਉਹਨਾਂ ਦੀ ਨਿਮਰਤਾ ਦੇਖ ਕਰਕੇ ਕਹਿਣ ਲੱਗੇ, ਚਲੋ ਜੀ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਗੁਰੂ ਸਾਹਿਬ ਜੀ ਨੂੰ ਲਾਹੌਰ ਲਿਆਂਦਾ ਗਿਆ। ਜਹਾਂਗੀਰ ਨੇ ਵੀ ਬੜੀ ਨਿਮਰਤਾ ਦੇ ਨਾਲ ਆਪਣੇ ਕੋਲ ਤਖਤ ਦੇ ਨਾਲ ਹੀ ਬਿਠਾਇਆ ਅਤੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਬੜੇ ਨਮਸਕਾਰ ਪ੍ਰੇਮ ਨਾਲ ਨਮਸਕਾਰ ਕਰਕੇ ਕਹਿਣ ਲੱਗਾ, ਗੁਰੂ ਸਾਹਿਬ ਜੀ, ਤੁਸੀਂ ਤਿੰਨ ਵੱਡੀਆਂ ਗਲਤੀਆਂ ਕੀਤੀਆਂ। ਪਹਿਲੀ ਗਲਤੀ, ਤੁਸੀਂ ਮੇਰੇ ਪੁੱਤਰ ਬਾਗੀ ਖੁਸਰੋ ਨੂੰ ਪਨਾਹ ਦੇ ਕਰਕੇ ਮੇਰੇ ਵਿਰੁੱਧ ਕੀਤਾ ਹੈ। ਦੂਸਰੀ ਗਲਤੀ, ਤੁਸੀਂ ਚੰਦੂ ਦੀ ਧੀ ਦਾ ਰਿਸ਼ਤਾ ਪ੍ਰਵਾਨ ਨਹੀਂ ਕੀਤਾ। ਤੀਸਰੀ ਗਲਤੀ, ਜਿਹੜਾ ਤੁਸੀਂ ਗ੍ਰੰਥ ਰਚਿਆ ਹੈ, ਇਸ ਗ੍ਰੰਥ ਦੇ ਵਿੱਚ ਤੁਸੀਂ ਮੁਸਲਿਮ ਧਰਮ ਨੂੰ ਬਹੁਤ ਭੰਡਿਆ ਹੈ। ਅਤੇ ਕ੍ਰੋਧ ਵਿੱਚ ਆ ਕਰਕੇ ਜੋ ਵੀ ਸ਼ਬਦ ਬੋਲਦਾ ਹੈ ਅਤੇ ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈ, ਉਸ ਸਮੇਂ ਦਾ ਇਤਿਹਾਸ ਢਾਡੀ ਸੰਗਤ ਹੇ ਪ੍ਰੇਮ ਨਾਲ ਸਰਵਣ ਕਰੋ ਜੀ।
ਹੋ ਹੋ। ਉਹ ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ, ਉਹ ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ।
ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ, ਜਹਾਂਗੀਰ ਨੇ ਗੁਰਾਂ ਨੂੰ ਲਾਹੌਰ ਬੁਲਾਇਆ।
ਉਹ ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ, ਉਹ ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ।
ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ, ਮੈਂ ਸੁਣਿਆ ਹੈ ਤੁਸਾਂ ਨੇ ਇੱਕ ਗ੍ਰੰਥ ਬਣਾਇਆ।
ਉਹ ਜਿਸ ਦੇ ਵਿੱਚ ਇਸਲਾਮ ਨੂੰ ਮਾੜਾ ਠਹਿਰਾਇਆ, ਜਿਸ ਦੇ ਵਿੱਚ ਇਸਲਾਮ ਨੂੰ, ਉਹ ਜਿਹਦੇ ਵਿੱਚ ਇਸਲਾਮ ਨੂੰ ਮਾੜਾ ਠਹਿਰਾਇਆ, ਉਹ ਜਿਹਦੇ ਵਿੱਚ ਇਸਲਾਮ ਨੂੰ ਮਾੜਾ ਠਹਿਰਾਇਆ।
ਜਿਹਦੇ ਵਿੱਚ ਇਸਲਾਮ ਨੂੰ ਮਾੜਾ ਠਹਿਰਾਇਆ, ਜਿਹਦੇ ਵਿੱਚ ਇਸਲਾਮ ਨੂੰ ਮਾੜਾ ਠਹਿਰਾਇਆ।
ਉਹ ਹਿੰਦੂ ਮੁੱਲਾ ਕਾਜ਼ੀਆਂ ਮੈਨੂੰ ਫਰਮਾਇਆ, ਹਿੰਦੂ ਮੁੱਲਾ ਕਾਜ਼ੀਆਂ ਮੈਨੂੰ ਫਰਮਾਇਆ, ਉਹ ਹਿੰਦੂ ਮੁੱਲਾ ਕਾਜ਼ੀਆਂ ਮੈਨੂੰ ਫਰਮਾਇਆ।
ਹਿੰਦੂ ਮੁੱਲਾ ਕਾਜ਼ੀਆਂ ਮੈਨੂੰ ਫਰਮਾਇਆ, ਹਿੰਦੂ ਮੁੱਲਾ ਕਾਜ਼ੀਆਂ ਮੈਨੂੰ ਫਰਮਾਇਆ।
ਅਨੇਕ ਅਮਲ ਇਨਸਾਨ ਨੂੰ ਪਾਰ ਲਾਉਂਦੇ ਤੇ ਬਦੀਆਂ ਕਰਨ ਤੇ ਲਾਹਨਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਨੂੰ ਜਿੱਥੇ ਦਾਗ ਲੱਗੇ, ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਭਲੇ ਮਾਣਸਾਂ ਦਾ ਕਰਦੀ ਐ ਜਸ ਦੁਨੀਆ, ਤੇ ਫਿੜਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਉਹ ਸੱਚੇ ਆਦਮੀ ਦਾ ਸਦਾ ਰੱਬ ਰਾਖਾ ਸੰਗ ਤੇ, ਤੇ ਫਿੜਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਉਹ ਜਾਂ ਇਸਲਾਮ ਕਬੂਲ ਲੋ ਮੁਖੋਂ ਫਰਮਾਇਆ, ਉਹ ਜਾਂ ਇਸਲਾਮ ਕਬੂਲ ਲੋ ਮੁਖੋਂ ਫਰਮਾਇਆ।
ਜਾਂ ਇਸਲਾਮ ਕਬੂਲ ਲੋ ਮੁਖੋਂ ਫਰਮਾਇਆ, ਜਾਂ ਇਸਲਾਮ ਕਬੂਲ ਲੋ ਮੁਖੋਂ ਫਰਮਾਇਆ। ਓ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਸਮੂਹ ਸ਼ਹੀਦਾਂ ਦਾ ਇਤਿਹਾਸ ਬਹੁਤ ਲੰਬੇਰਾ ਹੈ। ਕੋਈ ਇੱਕ ਪ੍ਰਸੰਗ ਜਾਂ ਦੋ ਪ੍ਰਸੰਗਾਂ ਵਿੱਚ ਸੰਪੂਰਨ ਨਹੀਂ ਹੋਣ ਵਾਲਾ, ਪਰ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਡਾ ਪ੍ਰਸੰਗ ਦਾ ਸਮਾਂ ਇੱਥੇ ਹੀ ਸਮਾਪਤ ਹੋ ਚੁੱਕਾ ਹੈ। ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ, ਆਏ ਹੋਏ ਮਹਾਂਪੁਰਸ਼ਾਂ ਦਾ ਧੰਨਵਾਦ। ਇਹ ਜਿਹੜਾ ਜਥਾ ਹੈ ਬਾਬਾ ਜੀ, ਬਾਬਾ ਸ਼੍ਰੀਮਾਨ ਸੰਤ ਬਾਬਾ ਬ੍ਰਹਮ ਗਿਆਨੀ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਾਰਸ ਆਏ ਹੋਏ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਦਾ ਆਪਣਾ ਆਪਦਾ ਜਥਾ ਹੈ। ਇਹ ਜਥਾ।